ਤਸਵੀਰਾਂ ਦੇ ਵਿੱਚ ਜਿਹੜੇ ਨੌਜਵਾਨ ਨੂੰ ਤੁਸੀਂ ਕਮਰਿਆਂ ਦੇ ਵਿੱਚ ਝਾਤੀ ਮਾਰਦੇ ਨੂੰ ਦੇਖ ਰਹੇ ਹੋ, ਇਸ ਨੌਜਵਾਨ ਦਾ ਕਾਰਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਕਾਰਾ ਕਰਨ ਤੋਂ ਪਹਿਲਾਂ ਇਹ ਨੌਜਵਾਨ ਚੰਗੀ ਤਰ੍ਹਾਂ ਤਸੱਲੀ ਕਰ ਲੈਂਦਾ ਹੈ ਕਿ ਇੱਥੇ ਕੋਈ ਜਾਗ ਤਾਂ ਨਹੀਂ ਰਿਹਾ, ਪਰ ਇਸ ਦੀ ਮਾੜੀ ਕਿਸਮਤ, ਇਸ ਤੋਂ ਪਹਿਲਾਂ ਇਹ ਇੱਥੇ ਕੋਈ ਕਾਰਾ ਕਰਦਾ, ਇਸ ਨੂੰ ਭਗਵੇਂ ਕੱਪੜਿਆਂ ਵਾਲੇ ਬਜ਼ੁਰਗ ਵਿਅਕਤੀ ਨੇ ਕਾਬੂ ਕਰ ਲਿਆ। ਪਰ ਇਹ ਨੌਜਵਾਨ ਇੰਨਾ ਸ਼ਾਤਰ ਸੀ ਕਿ ਇਸ ਨੇ ਬਜ਼ੁਰਗ ਨਾਲ ਹੱਥੋਂ ਪਾਈ ਕੀਤੀ ਤੇ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਅਤੇ ਇਹ ਸਾਰੀਆਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇਹ ਕੋਈ ਆਮ ਨੌਜਵਾਨ ਨਹੀਂ ਸੀ, ਸਗੋਂ ਇੱਕ ਚੋਰ ਸੀ ਜੋ ਕਿ ਚੋਰੀ ਦੀ ਨੀਅਤ ਨਾਲ ਮੰਦਿਰ ਦੇ ਵਿੱਚ ਦਾਖਲ ਹੋਇਆ। ਮਾਮਲਾ ਗੁਰਦਾਸਪੁਰ ਦੇ ਮੁਹੱਲਾ ਸ਼ਿਵ ਨਗਰ ਦੇ ਵਿੱਚ ਸਥਿਤ ਸਤੀ ਮਾਤਾ ਮੰਦਿਰ ਦਾ ਹੈ, ਜਿੱਥੇ ਕਿ ਇਹ ਚੋਰ ਮੰਦਿਰ ਦੇ ਵਿੱਚ ਚੋਰੀ ਦੀ ਨੀਅਤ ਨਾਲ ਦਾਖਲ ਹੋ ਜਾਂਦਾ ਹੈ, ਪਰ ਉਸ ਵਕਤ ਪੁਜਾਰੀ ਦੀ ਅੱਖ ਖੁੱਲ ਜਾਂਦੀ ਹੈ, ਜਿਸ ਦੌਰਾਨ ਇਸ ਨੂੰ ਕਾਬੂ ਕਰ ਲੈਂਦਾ ਹੈ, ਪਰ ਇਹ ਪੁਜਾਰੀ ਨਾਲ ਹੱਥੋਂ ਪਾਈ ਕਰਕੇ ਉੱਥੋਂ ਫਰਾਰ ਹੋ ਗਿਆ।
मंदिर का नाम सती माता मंदिर, गीता भवन के बैक साइड। मंदिर में 9 अप्रैल से लेकर के 26 जुलाई तक 108 रामायण का पाठ चल रहा है, जिसके कारण मंदिर में हर एक घंटे के बाद ड्यूटी चेंज होती रहती, इसलिए मंदिर का छोटा गेट खुला रहता है। इसके बावजूद आज रात्रि में लगभग 12:45 से सवा के बीच में कोई आदमी आया और वो मंदिर कमरों में जा कर के तलाशी लेने लगा। एक हमारे वृद्ध महात्मा हैं, उनके कमरे में गया और मैं जब उसकी आवाज़ सुना खटाके की, तो मैं बाहर निकला तो उस चोर के नाल मेरी हत्थापाई हो गई और वो अपने बगल में कुछ रखे हुए था, इसलिए मैं डर गया कहीं किरच वगैरह ना मार दे, और वो भागा। भागने पर मैं उसके पीछे दौड़ करके गया। फिर मेरे ऊपर उसने हमला किया, बड़े मुश्किल अपनी जान बचाई। चुनाव का समय चल रहा है, बेअदबी भी कोई कर सकता है, मूर्ति खंडित भी कर सकता है या रामायण के पाठ का पेज भी फाड़ सकता है। इस कारण मैं सरकार से चाहता हूँ कि प्रशासन इसके ध्यान दे।
क्या चीज़ हो सकती थी उसके पास, क्या चीज़ हो सकती थी जो आपने हमला किया?
उसके साथ पास में किर्च हो सकती थी या चाकू हो सकता, कुछ भी हो सकता था।
कितनी बार हमला किया आप पर?
2-3 बार।
आपने भाग के जाना चाहिए।
हाँ जी, हाँ जी।
ਦੇਖਿਆ ਜਾਵੇ ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਜਿੱਥੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉੱਥੇ ਹੀ ਹੁਣ ਇਹ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ ਰਹੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।